ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਵੇਖਿਆ ਹੀ ਹੈ ਕਿ ਪੰਜਾਬ ਸਰਕਾਰ ਦਾ ਤਾਨਾਸ਼ਾਹੀ ਰਵੱਈਆ ਕੱਲ ਕਿਸ ਤਰ੍ਹਾਂ ਉਸ ਸਮੇਂ ਜਦੋਂ ਤਰਨਤਾਰਨ ਦੀ ਇਲੈਕਸ਼ਨ ਦਾ ਰਿਜ਼ਲਟ ਆਇਆ, ਸਾਡੇ IT wing ਦੇ ਪ੍ਰਧਾਨ ਨਛੱਤਰ ਸਿੰਘ ਨੂੰ ਮੈਂ ਸਮਝਦਾ ਬੇਵਜ੍ਹਾ ਜਾਣ ਬੁੱਝ ਕੇ ਨਿਯਮਾਂ ਤੋਂ, ਕਾਨੂੰਨ ਤੋਂ ਬਾਹਰ ਜਾ ਕੇ ਪੰਜਾਬ ਪੁਲਿਸ ਨੇ ਕਿਸ ਤਰ੍ਹਾਂ ਅਰੈਸਟ ਕੀਤਾ, ਉੱਥੋਂ ਦੀ ਕੈਮਰੇ ਦੀਆਂ ਵੀਡੀਓ ਸਾਰੀਆਂ ਜ਼ਬਤ ਕੀਤੀਆਂ। ਤੇ ਮੈਂ ਸਮਝਦਾ ਇਦੂੰ ਕਾਇਰਾਨਾ ਘਟੀਆ ਕਾਰਵਾਈ ਹੋ ਨਹੀਂ ਸਕਦੀ। ਇੱਕ ਪਾਸੇ ਭਗਵੰਤ ਮਾਨ ਸਰਕਾਰ, ਕੱਲ੍ਹ ਹੀ ਤੁਸੀਂ ਵੇਖਿਆ ਕਿ ਕੈਬਨਿਟ ਦੀਆਂ ਮੀਟਿੰਗਾਂ ਕਰਕੇ ਇਹ ਕਹਿ ਰਹੇ ਹੈ ਕਿ ਅਸੀਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਜਿੱਥੇ ਮਨਾ ਰਹੇ ਹਾਂ, ਘਰ ਘਰ ਦੇ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਉਪਦੇਸ਼ ਪਹੁੰਚਾਵਾਂਗੇ। ਮੁੱਖ ਮੰਤਰੀ ਸਾਹਿਬ, ਮੈਂ ਕਦੇ ਇਤਿਹਾਸ 'ਚ ਨਹੀਂ ਪੜ੍ਹਿਆ ਕਿ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਕੌਮ ਪੰਥ ਵਾਸਤੇ ਲੜਨ ਵਾਲੇ ਜੋ ਧਰਮੀ ਫੌਜੀ ਪਰਿਵਾਰ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਜਥੇਬੰਦੀ ਪੰਥ ਦੀ ਅਗਵਾਈ ਦੇ ਵਿੱਚ ਉਸ ਪਰਿਵਾਰ ਦਾ ਸਾਥ ਦਿੱਤਾ ਹੋਵੇ, ਜਿਸ ਇਨਸਾਨ ਨੇ ਉਹ ਧਰਮੀ ਫੌਜੀ ਦਾ, ਜਿਹਦੇ ਤਿੰਨ ਬੇਟੀਆਂ ਇੱਕ ਪੁੱਤਰ ਬਣ ਕੇ ਨਛੱਤਰ ਸਿੰਘ ਨੇ ਲਗਾਤਾਰ ਦਿਨ ਰਾਤ ਇੱਕ ਕਰਕੇ ਕੌਮ ਦੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਵਜੋਂ ਬੀਬਾ ਦੇ ਨਾਲ ਕੰਪੇਨ ਕੀਤੀ ਹੋਵੇ, ਤੇ ਤੁਸੀਂ ਬੁਖਲਾ ਚ ਆ ਕੇ ਕਾਰਵਾਈ ਕਰ ਰਹੇ ਹੋ। ਤੇ ਮੈਂ ਸਮਝਦਾ ਇਹ ਕਹਾਵਤ ਤੁਹਾਡੇ ਤੇ ਲਾਗੂ ਹੁੰਦੀ ਹੈ ਕਿ ਤੇਰੇ ਅੰਦਰੋਂ ਮੈਲ ਨਾ ਜਾਵੇ, ਨਹਾਉਂਦਾ ਫਿਰੇ ਤੀਰਥਾਂ ਤੇ। ਗੱਲਾਂ ਕਰਦਾ ਕਿ ਅਸੀਂ ਗੁਰੂ ਤੇਗ ਬਹਾਦਰ ਮਹਾਰਾਜ ਦਾ ਸੁਨੇਹਾ ਘਰ ਘਰ ਦੇਵਾਂਗੇ। ਕਿਤੇ ਤੂੰ ਤਾਂ ਉਹ ਮੰਨੂ ਦੇ ਰਾਹ ਤੇ ਤੁਰਿਆ, ਜ਼ਕਰੀਏ ਦੇ ਰਾਹ ਤੇ ਤੁਰਿਆ, ਮੱਸੇ ਦੇ ਰਾਹ ਤੇ ਤੁਰਿਆ, ਜੋ ਜਿਨ੍ਹਾਂ ਦੇ ਜਿਨ੍ਹਾਂ ਦੇ ਤਾਨਾਸ਼ਾਹੀ ਰਵੱਈਏ ਦੇ ਖਿਲਾਫ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਸ਼ਹਾਦਤ ਦਿੱਤੀ। ਜਦੋਂ ਇੱਕ ਧਰਮ ਤੇ ਜ਼ੁਲਮ ਹੋ ਰਿਹਾ ਸੀ, ਬੋਲਣ ਦੀ ਆਜ਼ਾਦੀ ਨਹੀਂ ਸੀ, ਕੁਚਲਿਆ ਜਾ ਰਿਹਾ ਸੀ। ਇਸੇ ਤਰ੍ਹਾਂ ਜਦੋਂ ਕੌਮ ਪੰਥ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਖੜ ਗਿਆ, ਤੁਸੀਂ ਬਖਲਾ ਚ ਆ ਗਏ ਕਿ ਜੋ ਦਿੱਲੀ ਹਕੂਮਤ, ਜੋ ਏਜੰਸੀਆਂ ਦੇ ਇਸ਼ਾਰੇ ਤੇ ਤੁਹਾਡੇ ਵਰਗਿਆਂ ਨੂੰ ਅੱਗੇ ਲਾ ਕੇ ਕਿਸ ਤਰ੍ਹਾਂ ਕੌਮ ਦੀ ਜਥੇਬੰਦੀ ਅਕਾਲੀ ਦਲ ਨੂੰ ਨੈਰੇਟਿਵ ਸਿਰਜ ਕੇ ਬਦਨਾਮ ਕੀਤਾ ਜਾ ਰਿਹਾ ਸੀ। ਪਰ ਪੰਜਾਬ ਦਾ ਨੌਜਵਾਨ, ਪੰਜਾਬ ਦਾ ਯੂਥ ਇਹ ਸਮਝ ਗਿਆ ਕਿ ਜਾਣ ਬੁੱਝ ਕੇ ਸਾਜ਼ਿਸ਼ਾਂ ਹੋ ਰਹੀਆਂ। ਸਰਦਾਰ ਸੁਖਬੀਰ ਸਿੰਘ ਬਾਦਲ, ਪੰਥ ਦੀ ਅਗਵਾਈ ਕਰ ਰਹੇ ਹੈ ਤੇ ਨਛੱਤਰ ਸਿੰਘ ਹੋਰੇ IT wing ਚਲਾ ਰਹੇ ਹੈ। ਜੋ ਤੁਸੀਂ ਇਹ ਕਾਇਰਾਨਾ ਕਾਰਵਾਈ ਕੀਤੀ ਹੈ, ਤੁਹਾਡਾ ਭੁਲੇਖਾ ਕਿ ਜੋ ਸੋਸ਼ਲ ਮੀਡੀਆ ਤੇ ਇਹ ਲਹਿਰ ਬਣੀ ਹੋਈ ਹੈ, ਵੋਟਾਂ ਵੇਖੀਆਂ, ਵੋਟਾਂ ਦਾ ਰਿਜ਼ਲਟ ਵੇਖਿਆ ਕਿ ਤੁਸੀਂ ਬੜਾ ਧੱਕਾ ਕੀਤਾ, ਅਤਿਆਚਾਰ ਕੀਤਾ, ਤਾਂ ਮਾਝੇ ਦੇ ਲੋਕ ਘਬਰਾਏ ਨਹੀਂ, ਡਰੇ ਨਹੀਂ, ਤੁਹਾਡੇ ਨਾਸੀ ਧੂਆਂ ਲਿਆਤਾ। ਠੀਕ ਹੈ, ਜਿਵੇਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਆਮ ਆਦਮੀ ਪਾਰਟੀ ਹਾਰ ਗਈ, ਪੰਜਾਬ ਪੁਲਿਸ ਜਿੱਤ ਗਈ, ਤੇ ਇਸੇ ਤਰ੍ਹਾਂ ਤੁਸੀਂ ਹੁਣ ਇਹ ਵੀ ਇਹ ਤੁਹਾਡੇ ਮਨ ਦਾ ਭੁਲੇਖਾ ਕਿ ਜੋ ਯੂਥ, ਜੋ ਨੌਜਵਾਨ ਹਰ ਰੋਜ਼ ਪੰਜਾਬ ਸਰਕਾਰ ਦੀ ਧੱਕੇਸ਼ਾਹੀ ਖਿਲਾਫ ਪੋਸਟਾਂ ਪਾਉਂਦੇ ਐ, ਸਰਕਾਰ ਦੀਆਂ ਨਲਾਇਕਾਂ ਦੀਆਂ ਪੋਸਟਾਂ ਪਾਉਂਦੇ ਐ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਵੱਲੋਂ ਕੀਤੇ ਹੋਏ ਕਾਰਜਾਂ ਦੇ, ਪੰਜਾਬ ਪ੍ਰਤੀ, ਪੰਥ ਪ੍ਰਤੀ, ਕੌਮ ਪ੍ਰਤੀ ਕੀਤੇ ਹੋਏ ਕਾਰਜਾਂ ਦੀਆਂ ਪੋਸਟਾਂ ਪਾ ਰਹੇ ਐ ਕਿ ਉਹ ਪਾ ਨਾ ਸਕਣ। ਤੁਸੀਂ ਡਰਾਉਣ ਦੀ, ਧਮਕਾਉਣ ਦੀ ਕੋਸ਼ਿਸ਼ ਕਰ ਰਹੇ ਹੋ ਕਿ ਅਸੀਂ ਅਣਪਛਾਤੇ ਰੱਖੇ ਹੋਏ ਐ, ਜਿੰਨੇ ਮਰਜ਼ੀ ਰੱਖ ਲਓ, ਚਾਹੇ ਸਮੁੱਚੇ ਅਕਾਲੀ ਵਰਕਰਾਂ ਨੂੰ ਤੁਸੀਂ ਜੇਲ੍ਹਾਂ 'ਚ ਬੰਦ ਕਰ ਦਿਓ, ਪਰ ਤੁਸੀਂ ਕੱਲ੍ਹ ਹੀ ਵੇਖਿਆ ਕਿ ਤੁਹਾਡੀ ਇਹ ਕਾਇਰਾਨਾ ਕਾਰਵਾਈ ਤੋਂ ਬਾਅਦ ਵੀ ਸਮੁੱਚਾ ਸੋਸ਼ਲ ਮੀਡੀਆ ਦਾ ਪਲੇਟਫਾਰਮ, ਸਮੁੱਚੇ ਚੈਨਲ ਪੰਜਾਬ ਦੇ ਯੂਥ ਨੇ, ਸਿੱਖ ਕੌਮ ਦੇ ਯੂਥ ਨੇ, ਨੌਜਵਾਨਾਂ ਨੇ ਭਰਿਆ ਪਿਆ ਸੀ ਕਿ ਧੱਕਾ ਹੋ ਰਿਹਾ ਹੈ। ਤੇ ਅਸੀਂ ਫੇਰ ਤੈਨੂੰ ਕਹਿੰਦੇ ਆ ਕਿ ਤੂੰ ਯਾਦ ਰੱਖ ਕਿ ਸਾਡੀਆਂ ਉਹ ਬੀਬੀਆਂ ਜਿਹੜੀਆਂ ਕਹਿੰਦੀਆਂ ਸੀ ਜਦੋਂ ਮੀਰਵੰਨ ਨੂੰ ਜ਼ੁਲਮ ਕਰਦਾ ਸੀ, ਅਤਿਆਚਾਰ ਕਰਦਾ ਸੀ, ਉਹ ਇਹ ਕਹਿੰਦੀਆਂ ਸੀ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਮੰਨੂ ਵੜਦਾ ਹੈ ਅਸੀਂ ਦੂਣ ਸਵਾਇਆ ਹੋਏ। ਸੋ ਇਹ ਵਾਰਸ ਉਹ ਬੀਬੀਆਂ ਦੇ ਹੈ, ਤੁਹਾਡੇ ਦਬਾਇਆਂ ਤੋਂ ਨਹੀਂ ਦੱਬੇ ਜਾਣੇ। ਪਰ ਹਾਂ, ਇਹ ਕੱਲ ਸਵੇਰੇ ਵੀ ਮਨਾਂ 'ਚ ਸ਼ੰਕ ਹੈ ਕਿ ਜੋ ਤੁਸੀਂ ਐਸਐਸਪੀ ਸਸਪੈਂਡ ਕੀਤਾ, ਕਿਤੇ ਇਹ ਤਾਂ ਨਹੀਂ ਸੀ ਕਿ ਅਕਾਲੀ ਦਲ ਦੇ ਯੋਧਿਆਂ ਖਿਲਾਫ, ਵਰਕਰਾਂ ਖਿਲਾਫ ਤੂੰ ਨਜਾਇਜ਼ ਕਾਰਵਾਈ ਕਰ, ਜੇ ਉਸ ਨੇ ਕਰਨ ਤੋਂ ਮਨਾ ਕਰਤਾ ਤਾਈਓ ਤਾਂ ਨਹੀਂ ਸਸਪੈਂਡ ਕਰਤਾ। ਨਹੀਂ ਤਾਂ ਇੱਥੇ ਵੇਖਿਆ ਕਿ ਕਿਸ ਤਰ੍ਹਾਂ ਗੈਂਗਸਟਰਾਂ ਨੇ ਸਿੱਧੂ ਮੂਸੇਵਾਲਾ, ਨੰਗਲ ਅੰਬੀਆਂ ਤੇ ਹੋਰ ਸਾਡੇ ਕਿੰਨੇ ਨੌਜਵਾਨ ਮਾਰੇ ਨੇਗੇ, ਉਦੋਂ ਤਾਂ ਤੁਸੀਂ ਐਡੀਆਂ ਕਾਰਵਾਈਆਂ ਕੀਤੀਆਂ ਨਹੀਂ, ਤੇ ਅੱਜ ਤੁਸੀਂ ਮੈਂ ਸਮਝਦਾ ਚੀਚੀ ਤੇ ਖੂਨ ਲਾ ਕੇ ਸ਼ਹੀਦ ਬਣਨ ਦੀ ਕੋਸ਼ਿਸ਼ ਕਰਦੇ ਹੋ। ਪਰ ਲੋਕ ਸਮਝਦੇ ਆ ਇਹ ਉਹ ਅਕਾਲੀ ਦਲ ਹੈ ਜਿਸ ਅਕਾਲੀ ਦਲ ਨੇ ਮੈਂ ਸਮਝਦਾ ਅੰਗਰੇਜ਼ ਨਾਲ ਲੜਾਈ ਲੜੀ ਤੇ ਇੱਥੋਂ ਦੇ ਹੁਕਮਰਾਨਾਂ ਨਾਲ ਲੜਾਈ ਰਹੀ, ਚਾਹੇ ਇੱਥੇ ਐਮਰਜੈਂਸੀ ਹੋਵੇ, ਚਾਹੇ ਇੱਥੇ ਕਾਲੇ ਕਾਨੂੰਨ ਹੋਣ। ਮੈਂ ਸਮਝਦਾ ਅਕਾਲੀ ਦਲ ਦੇ ਯੋਧੇ ਕਦੇ ਵੀ ਨਹੀਂ ਰੁਕਣਗੇ, ਇਹ ਹੋਰ ਸਪੀਡ ਫੜਨਗੇ। ਤੇ ਤੁਸੀਂ ਇਹ ਦਿਨ ਦੂਰ ਨਹੀਂ ਕਿ ਸਤਾਈ ਦੇ ਵਿੱਚ ਪੰਥ ਦੀ ਸਰਕਾਰ ਹੋਊ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੋਊ। ਤੁਹਾਡੀ ਘਬਰਾਹਟ ਦੱਸ ਰਹੀ ਹੈ ਕਿ ਤੁਸੀਂ ਨੌਜਵਾਨਾਂ ਤੇ ਜ਼ੁਲਮ ਕਰ ਰਹੇ ਹੋ, ਪਰ ਪੰਜਾਬ ਦਾ ਯੂਥ, ਪੰਜਾਬ ਦੇ ਲੋਕ ਇਹ ਸਮਝਦੇ ਹੈ, ਸਮੁੱਚੀ ਸਿੱਖ ਕੌਮ ਤੁਹਾਡੀ ਇਹ ਕਾਇਰਾਨਾ।
ਕਾਰਵਾਈ ਦੀ ਅਤੇ ਦਿੱਲੀ ਵਾਲੇ ਲਾਲੇ ਕੇਜਰੀਵਾਲ ਐਂਡ ਕੰਪਨੀ ਜੋ ਧਾੜਵੀ ਸਾਡੇ ਪ੍ਰਸ਼ਾਸਨ ਨੂੰ, ਸਾਡੇ ਅਧਿਕਾਰੀਆਂ ਨੂੰ ਇਹ ਡਾਇਰੈਕਸ਼ਨਾਂ ਦੇ ਰਹੇ ਹੈ, ਇਹ ਉਪਦੇਸ਼ ਦੇ ਰਹੇ ਹੈ, ਇਹ ਹੁਕਮ ਕਰ ਰਹੇ ਹੈ ਕਿ ਫਲਾਨੇ ਨੂੰ ਚੱਕ ਲਓ, ਫਲਾਨੇ ਨੂੰ ਚੱਕ ਲਓ। ਇਹ ਚੱਕਿਆਂ ਲੋਟ ਨਹੀਂ ਆਏ, ਇਹ ਮਾਰਿਆਂ ਲੋਟ ਨਹੀਂ ਆਏ, ਇਹ ਸ਼ਹੀਦ ਕੋਇਟਿਆਂ ਲੋਟ ਨਹੀਂ ਆਏ। ਇਹਨਾਂ ਨੂੰ ਚਰਖੜੀਆਂ ਨਹੀਂ ਡਲਾ ਸਕੀਆਂ, ਇਹਨਾਂ ਨੂੰ ਆਰੇ ਨਹੀਂ ਡਲਾ ਸਕੇ, ਇਹਨਾਂ ਨੂੰ ਰੰਬੀਆਂ ਨਹੀਂ ਡਲਾ ਸਕੀਆਂ ਤੇ ਤੇਰੀ ਪੁਲਿਸ ਨਹੀਂ ਡਰਾ ਸਕਦੀ। ਹਮੇਸ਼ਾ ਸੂਰਜ ਚੜੂਗਾ, ਜਿੱਤ ਪੰਜਾਬ ਦੀ ਹੋਣੀ ਹੈ, ਜਿੱਤ ਕੌਮ ਦੀ ਹੋਣੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।